ਹਾਂਜੀ, WhatsApp ਤਾਂ ਆਪਾਂ ਤਕਰੀਬਨ ਸਾਰੇ ਚਲਾਉਂਦੇ ਆ, ਤਾਂ WhatsApp ਦੇ ਵਿੱਚ ਬਹੁਤ ਸਾਰਾ ਚੇਂਜ ਹੋ ਚੁੱਕਿਆ ਆ, ਤਾਂ ਕਈ ਘੈਂਟ ਘੈਂਟ ਫੀਚਰ ਆ ਜਿਹੜੇ ਕਿ ਤੁਸੀਂ ਬਿਲਕੁਲ ਵੀ ਨਹੀਂ ਵਰਤੇ ਹੋਣੇ। ਕੀ ਚੇਂਜ ਹੋਇਆ, ਕਿਹੜੇ ਫੀਚਰ ਆ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਪਲੇ ਸਟੋਰ 'ਤੇ ਜਾ ਕੇ ਆਪਣਾ ਆਪਾਂ WhatsApp ਜਿਹੜਾ ਅਪਡੇਟ ਕਰ ਲੈਣਾ। ਅਪਡੇਟ ਕਰਨ ਤੋਂ ਬਾਅਦ ਕੀ ਕਰਨਾ, ਹੁਣ ਆਪਣਾ WhatsApp open ਕਰਨਾ। WhatsApp open ਕਰਨ ਤੋਂ ਤੁਸੀਂ ਦੇਖ ਸਕਦੇ ਉੱਪਰ ਤਿੰਨ ਬਿੰਦੂ ਬਣੇ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਇਹ ਕਰਨਾ, ਇੱਥੇ ਸੈਟਿੰਗ 'ਤੇ ਜਾਣਾ। ਸੈਟਿੰਗ 'ਤੇ ਜਾਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਪ੍ਰਾਈਵੇਸੀ, 'ਤੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਟੇਟਸ, ਇੱਥੇ ਆਪਾਂ ਕਲਿੱਕ ਕਰਨਾ। ਤਾਂ ਇੱਥੇ ਤੁਸੀਂ ਦੇਖ ਸਕਦੇ ਆ ਹੈਗਾ allow sharing, Facebook story, Instagram story, ਹੈ ਨਾ। ਤੁਸੀਂ ਇੱਥੇ ਜਿਹੜਾ ਵੀ ਆਪਣਾ ਸਟੇਟਸ ਲਾਉਂਗੇ, ਜੇਕਰ ਤੁਸੀਂ ਇਹਨਾਂ ਨੂੰ ਔਨ ਕਰ ਦੋਗੇ, ਇੱਥੇ ਔਨ ਕਰਨ ਦੇ ਨਾਲ ਕੀ ਹੋਣਾ, ਜਿਹੜਾ ਵੀ ਤੁਸੀਂ ਮਤਲਬ WhatsApp 'ਤੇ ਆਪਣਾ ਸਟੇਟਸ ਲਾਇਆ ਉਹ ਸਿੱਧਾ ਹੀ ਤੁਹਾਡੇ Instagram I D 'ਤੇ ਵੀ ਲੱਗ ਸਕਦਾ ਅਤੇ Facebook 'ਤੇ ਵੀ ਲੱਗ ਸਕਦਾ ਹੈ। ਅਤੇ ਦੂਸਰੇ ਨੰਬਰ ਅਲਾਓ ਸ਼ੇਅਰਿੰਗ, ਇਹਦਾ ਮਤਲਬ ਹੈਗਾ ਤੁਸੀਂ ਜੇਕਰ ਇਹਨੂੰ ਔਨ ਕਰੋਗੇ, ਔਨ ਕਰਨ ਦੇ ਨਾਲ ਜਿਹੜਾ ਵੀ ਤੁਸੀਂ ਸਟੇਟਸ ਲਾਉਂਦੇ, ਤੁਹਾਡਾ ਸਟੇਟਸ ਕੋਈ ਵੀ ਰੀਸ਼ੇਅਰ ਕਰਕੇ ਆਪਣੇ WhatsApp status ਦੇ ਉੱਪਰ ਲਾ ਸਕਦਾ ਹੈ। ਇਹ ਤੁਸੀਂ ਬੰਦੇ ਰੱਖਣਾ ਹੈ ਤਕਰੀਬਨ, ਖਾਸ ਕਰਕੇ ਭੈਣਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫੈਮਿਲੀ ਵਾਲੇ ਬੰਦਿਆਂ ਲਈ ਇਹਦਾ ਗਲਤ ਵੀ ਇਸਤੇਮਾਲ ਹੋ ਸਕਦਾ ਹੈ। ਤਾਂ ਇਹ ਹੋਣ ਤੋਂ ਬਾਅਦ ਆਪਾਂ ਬੈਕ ਆਉਣਾ ਹੈ। ਬੈਕ ਆਉਣ ਤੋਂ ਬਾਅਦ ਆਪਾਂ ਕੀ ਦੇਖ ਸਕਦੇ, ਇੱਥੇ ਜਾਣਾ ਆਪਾਂ ਚੈਟ, ਇਹ ਸੋਰੀ, ਇੱਥੇ ਜਾਣਾ ਆਪਾਂ ਸਟੋਰੇਜ ਐਂਡ ਡਾਟਾ, ਇੱਥੇ ਕਲਿੱਕ ਕਰਨਾ। ਤਾਂ ਆਪਾਂ ਬਹੁਤ ਵਾਰੀ ਦੇਖਦੇ ਹਾਂ ਵੀ ਆਪਾਂ ਨੂੰ ਕੋਈ ਵੀ ਹੈ ਨਾ, ਮਤਲਬ ਕੋਈ ਫੋਟੋ, ਵੀਡੀਓ ਜਾਂ ਕੁਛ ਵੀ ਕੋਈ ਵੇਲੇ ਕੋਈ ਬੰਦਾ ਭੇਜਦਾ ਆ, ਤਾਂ ਜਿਹੜੀ ਉਹਦੀ ਕੁਆਲਿਟੀ ਆ ਬਹੁਤ ਡਾਊਨ ਹੁੰਦੀ ਆ, ਮਤਲਬ ਪਿਕਸਲ ਫਟ ਜਾਂਦੇ ਆ ਨਾ, ਵਧੀਆ ਨਹੀਂ ਉਹਦੀ, ਐਚ ਡੀ ਦੇ ਵਿੱਚ ਨਹੀਂ ਆਉਂਦੀ। ਆਪਾਂ ਇੱਥੇ ਕੀ ਕਰਨਾ, ਆਟੋ ਡਾਊਨਲੋਡ ਕੁਆਲਿਟੀ ਇੱਥੇ ਕਲਿੱਕ ਕਰਨਾ। ਤੁਸੀਂ ਦੇਖ ਸਕਦੇ ਇੱਥੇ ਦੋ ਸਟੈਂਡਰਡ ਅਤੇ ਐਚ ਡੀ। ਆਪਾਂ ਕੀ ਕਰਨਾ, ਇੱਥੇ ਐਚ ਡੀ 'ਤੇ ਕਲਿੱਕ ਕਰਕੇ ਇੱਥੋਂ ਸੇਵ ਕਰ ਦੇਣਾ। ਹੁਣ ਕੋਈ ਵੀ ਤੁਹਾਨੂੰ ਬੰਦਾ ਕੋਈ ਫੋਟੋ ਭੇਜੂਗਾ, ਵੀਡੀਓ ਭੇਜੂਗਾ, ਬਿਲਕੁਲ ਫੁੱਲ ਐਚ ਡੀ ਦੇ ਵਿੱਚ ਤੁਹਾਡੇ ਫੋਨ ਦੇ ਵਿੱਚ ਉਹ ਸੇਵ ਹੋਣਗੀਆਂ ਐਟੋਮੈਟਿਕਲੀ। ਅਤੇ ਇਹ ਵੀ ਬੜੀ ਘੈਂਟ ਟ੍ਰਿਕ ਹੈ, ਇਹਨੂੰ ਵੀ ਯੂਜ਼ ਕਰੋ। ਤਾਂ ਉਸ ਤੋਂ ਬਾਅਦ ਕੀ ਹੈ, ਉੱਪਰ ਤੁਸੀਂ ਦੇਖ ਸਕਦੇ ਮੀਡੀਆ ਕੁਆਲਿਟੀ ਅਪਲੋਡ, ਇੱਥੇ ਕੀ ਕਰਨਾ, ਅਪਲੋਡ ਕਲਿੱਕ ਕਰਨ ਤੋਂ ਤੁਸੀਂ ਇੱਥੇ ਐਚ ਡੀ ਸਿਲੈਕਟ ਕਰ ਲੈਣਾ। ਤੁਸੀਂ ਕਿਸੇ ਨੂੰ ਵੀ ਆਪਣੀ ਕੋਈ ਵੀ ਫੋਟੋ ਵੀਡੀਓ ਸੈਂਡ ਕਰੋਗੇ ਤਾਂ ਤੁਹਾਡੀਆਂ ਵੀ ਮਤਲਬ ਐਚ ਡੀ ਦੇ ਵਿੱਚ ਸੈਂਡ ਹੋਣਗੀਆਂ। ਤਾਂ ਉਸ ਤੋਂ ਬਾਅਦ ਹੈਗਾ ਉੱਪਰ ਦੇਖਦੇ ਹੋ ਪ੍ਰੋਕਸੀ ਲਿਖਿਆ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਤੁਸੀਂ ਇਹਨੂੰ ਔਨ ਕਰ ਦੇਣਾ। ਔਨ ਕਰਨ ਦੇ ਨਾਲ ਕੀ ਹੋਣਾ ਹੈ, ਜਦੋਂ ਤੁਸੀਂ ਇਹਨੂੰ ਔਨ ਕਰੋਗੇ, ਜਿਹੜਾ ਤੁਹਾਡੇ WhatsApp ਦਾ ਇੰਟਰਨੈਟ ਆ ਉਹ ਬੰਦ ਹੋ ਜਾਣਾ, ਤੁਹਾਡਾ WhatsApp ਬਿਲਕੁਲ ਨਹੀਂ ਕੰਮ ਕਰਦਾ। ਮੰਨ ਲਓ ਤੁਸੀਂ ਨੂੰ ਕਿਸੇ ਨੂੰ ਆਪਣਾ ਫੋਨ ਦਿੱਤਾ ਹੈ ਨਾ, ਤੁਸੀਂ ਇਹਨੂੰ ਔਨ ਕਰਕੇ ਦੇ ਦਿਓ, ਤੁਹਾਡੇ WhatsApp ਨੇ ਕੰਮ ਨਹੀਂ ਕਰਨਾ, ਨਾ ਕੋਈ ਮੈਸੇਜ ਭੇਜ ਸਕਦਾ, ਨਾ ਹੀ ਕੋਈ ਆਉਣਾ। ਜਦੋਂ ਇਹਨੂੰ ਮਤਲਬ ਆਪਾਂ ਬੰਦ ਕਰ ਦੇਣਾ ਤਾਂ ਫਿਰ ਦੁਬਾਰਾ ਮੈਸੇਜ ਆਉਣ, ਤੁਹਾਡਾ WhatsApp ਫੇਰ ਚੱਲ ਪੈਣਾ। ਅਤੇ ਇਹ ਆਉਣ ਤੋਂ ਬਾਅਦ ਆਪਾਂ ਕੀ ਕਰਨਾ, ਇੱਕ ਬੈਕ ਆਉਣਾ। ਬੈਕ ਆਉਣ ਤੋਂ ਬਾਅਦ ਆਪਾਂ ਸਾਰੇ ਥੱਲੇ ਚੱਲ ਜਾਣਾ। ਤੁਸੀਂ ਦੇਖ ਸਕਦੇ ਇੱਕ ਲਿਖਿਆ ਤੇ ਸੈਂਡ ਫੀਡਬੈਕ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਮੰਨ ਲਓ ਤੁਹਾਨੂੰ ਕੋਈ WhatsApp 'ਤੇ ਦਿੱਕਤ ਆਉਂਦੀ ਆ, ਕੋਈ ਵੀ ਮਤਲਬ ਪਰੇਸ਼ਾਨੀ ਆਉਂਦੀ ਆ, ਤੁਸੀਂ ਇੱਥੇ ਆਪਣੀ ਪਰੇਸ਼ਾਨੀ ਲਿਖ ਕੇ ਥੱਲੇ ਸਕਰੀਨਸ਼ਾਟ ਲਿਖਿਆ ਹੈ, ਇੱਥੋਂ ਤੁਸੀਂ ਉਹ ਸਕਰੀਨਸ਼ਾਟ ਭੇਜ ਦੇਣਾ, ਉੱਪਰ ਲਿਖ ਦੇਣਾ ਵੀ ਤੁਹਾਨੂੰ ਕੀ ਪਰੇਸ਼ਾਨੀ ਹੈ WhatsApp ਦੇ ਵਿੱਚ, ਤਾਂ ਤੁਸੀਂ ਕੰਪਨੀ ਨੂੰ ਸਿੱਧੀ ਮਤਲਬ ਭੇਜ ਕੇ ਛੇਤੀ ਉਹਦਾ ਹੱਲ ਕਰਵਾ ਸਕਦੇ ਆ। ਤਾਂ ਉਸ ਤੋਂ ਬਾਅਦ ਕੀ ਆ, ਆਪਾਂ ਬੈਕ ਆ ਜਾਣਾ। ਬੈਕ ਆਉਣ ਤੋਂ ਬਾਅਦ ਆਪਾਂ ਆਉਣਾ ਇੱਥੇ ਆਪਣੇ ਅਪਡੇਟ 'ਤੇ। ਅਪਡੇਟ 'ਤੇ ਆਉਣ ਤੋਂ ਬਾਅਦ ਤੁਸੀਂ ਇੱਥੇ ਸਟੇਟਸ 'ਤੇ ਆ ਜਾਣਾ। ਸਟੇਟਸ 'ਤੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਥੇ ਹੁਣ ਤੁਸੀਂ ਕੋਈ ਵੀ ਸਰਚ ਕਰਕੇ ਇਕੱਲਾ ਗਾਣਾ ਵੀ ਲਾ ਸਕਦੇ ਆਪਣੇ WhatsApp status 'ਤੇ, ਕੋਈ ਤੁਹਾਨੂੰ ਫੋਟੋ ਵੀਡੀਓ ਲਾਉਣ ਦੀ ਲੋੜ ਨਹੀਂ। ਤਾਂ ਕਿਹਨੂੰ ਕਿਹਨੂੰ ਫੀਚਰ ਮਿਲ ਸਕਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।